ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਪਿੰਡ ਭਲੂਰ, ਜ਼ਿਲ੍ਹਾ ਮੋਗਾ ਵਿੱਚ ਫ੍ਰੀ ਵਿੱਦਿਆ ਦਿੱਤੀ ਜਾ ਰਹੀ ਹੈ। ਜੀ ਹਾਂ, ਸਰਕਾਰ ਏ ਖਾਲਸਾ ਸੁਪਰੀਮ ਇੰਟਰਨੈਸ਼ਨਲ ਸਕੂਲ, ਪਿੰਡ ਭਲੂਰ। ਸੋ ਕੋਈ ਵੀ ਇੱਥੇ ਬੱਚਾ ਆ ਕੇ ਐਡਮਿਸ਼ਨ ਲੈ ਸਕਦਾ। ਸੋ ਸਾਰੀ ਵਿੱਦਿਆ ਫ੍ਰੀ ਦਿੱਤੀ ਜਾ ਰਹੀ ਹੈ। ਸੋ ਸਾਰੀ ਵੀਡੀਓ ਸ਼ੇਅਰ ਕਰਿਆ ਜੋ। ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋਏ ਨੇ। ਸੋ ਮੀਟਿੰਗ ਹੋ ਰਹੀ ਹੈ। ਸੋ ਬਾਬੇ ਨਾਨਕ ਦਾ ਪ੍ਰਸ਼ਾਦ ਵੀ ਵੰਡਿਆ ਜਾ ਰਿਹਾ। ਸੋ ਵੀਡੀਓ ਅੱਗੇ ਸ਼ੇਅਰ ਕਰਿਓ। ਮਾਣ ਵਾਲੀ ਗੱਲ ਹੈ ਕਿ ਆਪਣੇ ਪਿੰਡ ਭਲੂਰ ਦੇ ਵਿੱਚ ਫ੍ਰੀ ਵਿੱਦਿਆ ਦਿੱਤੀ ਜਾ ਰਹੀ ਹੈ। ਸੁਪਰੀਮ ਇੰਟਰਨੈਸ਼ਨਲ ਸਕੂਲ, ਫ੍ਰੀ ਵਿੱਦਿਆ। ਸੋ ਵੀਡੀਓ ਅੱਗੇ ਸ਼ੇਅਰ ਕਰਿਓ।
ਅੱਜ ਦਾ ਜਿਹੜਾ ਦਿਨ ਆ ਆਪਣਾ ਇੱਥੇ ਜੋ ਮੀਟਿੰਗ ਆਪਾਂ ਰੱਖੀ ਗਈ ਸੀ, ਬੜੇ ਹੀ ਅੱਜ ਦਾ ਜਿਹੜਾ ਆਪਣੇ ਇੱਥੇ ਟਾਈਮ ਚੱਲਦਾ ਪਿਆ ਵਾ ਪੰਜਾਬ ਦੇ ਵਿੱਚ, ਕਿਉਂਕਿ ਝੋਨੇ ਦਾ ਸੀਜ਼ਨ ਹੋਣ ਦੇ ਬਾਵਜੂਦ ਵੀ ਤੁਹਾਡਾ ਕਮੇਟੀ ਦੇ ਜੋ ਆਪਣੀ ਟੀਮ ਦੇ ਮੈਂਬਰ ਨੇ ਉਹਨਾਂ ਦਾ ਇੱਥੇ ਪਹੁੰਚਣਾ ਬਹੁਤ ਵੱਡੀ ਗੱਲ ਆ ਕਿ ਤੁਹਾਡੇ ਸਾਰਿਆਂ ਜਣਿਆਂ ਦੇ ਇਹਦਾ ਮਤਲਬ ਅੰਦਰ ਇਸ ਗੱਲ ਦੀ ਚੈਨਿੰਗ ਹੈਗੀ ਆ ਕਿ ਜਿਹੜੇ ਲੋੜਵੰਦ ਪਰਿਵਾਰ ਵੀ ਆ ਔਰ ਚਲੋ ਜੋ ਵੀ ਹੈਗੇ ਆ ਕਿ ਇਸ ਸਕੂਲ ਨੂੰ, ਇਸ ਸੰਸਥਾ ਨੂੰ ਆਪਾਂ ਵੱਡੇ ਲੈਵਲ ਤੇ ਚਲਾਉਣਾ ਚਾਹੁੰਦੇ ਆ, ਕਿਉਂਕਿ ਜਦੋਂ ਟੀਮ ਨਾਲ ਵਧੀਆ ਸਹਿਯੋਗ ਦੇ ਕੇ ਕੰਮ ਕਰ ਰਹੀ ਆ ਤਾਂ ਇਹਦਾ ਮਤਲਬ ਕਿ ਇਸ ਸਕੂਲ ਨੂੰ ਆਪਾਂ ਵੀ ਚਾਹੁੰਦੇ ਆ ਕਿ ਬੱਚਿਆਂ ਨੂੰ ਫ੍ਰੀ ਦੇ ਵਿੱਚ ਵਿੱਦਿਆ ਮਿਲ ਸਕੇ। ਸੋ ਆਪ ਜੀ ਦਾ ਇੱਥੇ ਸਾਰਿਆਂ ਦਾ ਆਉਣ ਤੇ ਸਰਕਾਰ ਏ ਖਾਲਸਾ ਇੰਟਰਨੈਸ਼ਨਲ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਵਾ। ਜੇਕਰ NRI ਭਰਾ ਆਪਦਾ ਕੰਮਕਾਰ ਕਰਕੇ ਦਸਵੰਧ ਵਿੱਚੋਂ ਕੱਢ ਰਹੇ ਆ ਤਾਂ ਫਿਰ ਆਪਣਾ ਵੀ ਫਰਜ਼ ਬਣਦਾ ਵਾ ਕਿ ਆਪਾਂ ਉਹਨਾਂ ਦਾ ਵੀ ਵੱਧ ਤੋਂ ਵੱਧ, ਵੱਧ ਤੋਂ ਵੱਧ ਚੜ੍ਹ ਕੇ ਉਹਨਾਂ ਦਾ ਆਪਾਂ ਸਹਿਯੋਗ ਦਈਏ। ਸੋ ਮੈਂ ਟੀਮ ਕੋਲੋਂ, ਆਪਣੀ ਕੋਲੋਂ ਇਹੀ ਉਮੀਦ ਕਰਦਾ ਵਾਂ ਕਿ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਇਸ ਸੰਸਥਾ ਨੂੰ ਹਜੇ ਆ ਜਿਹੜਾ ਫ੍ਰੀ ਵਾਲਾ ਚਲਾਏ ਨੂੰ ਆ ਸਾਲ ਹੁਣ ਪੂਰਾ ਹੋਣ ਵਾਲਾ ਵਾ, ਤਾਂ ਕਿ ਇਹਨੂੰ ਆਪਾਂ ਲੰਬੀਆਂ ਹੋਰ ਵੀ ਉਚਾਈਆਂ ਤੇ ਇਹਨੂੰ ਲੈ ਕੇ ਜਾ ਸਕੀਏ। ਕਿਉਂਕਿ ਅੱਜ ਕੱਲ੍ਹ ਵਿੱਦਿਆ ਨਾਲ ਹੀ ਸਾਰਾ ਕੁਛ, ਆਪਾਂ ਕਲਮ ਨਾਲ ਹੀ ਸਾਰਾ ਕੁਛ ਕਰ ਸਕਦੇ ਹਾਂ। ਅੱਜ ਕੱਲ੍ਹ ਉਹ ਯੁੱਗ ਤਾਂ ਚਲਿਆ ਗਿਆ, ਮੇਨ ਕਲਮ ਦਾ ਯੁੱਗ ਹੀ ਆ। ਇਸ ਕਰਕੇ ਤੁਹਾਡੇ ਕੋਲੋਂ ਮੈਂ ਸਾਰਿਆਂ ਕੋਲੋਂ ਇਸ ਚੀਜ਼ ਦੀ ਬਹੁਤ ਹੀ ਜ਼ਿਆਦਾ ਵੱਡੇ ਲੈਵਲ ਤੇ ਸਹਿਯੋਗ ਦੀ ਮੰਗ ਕਰਦਾ ਕਿ ਆਪਾਂ ਸਾਰੇ ਭਰਾ ਰਲ ਕੇ, ਕਿਉਂਕਿ ਮੈਂ ਵੀ ਟੀਮ ਦੇ ਵਿੱਚ ਇੱਕ ਟੀਮ ਮੈਂਬਰ ਹਾਂ, ਆਪਾਂ ਸਾਰੇ ਰਲ ਕੇ ਇਸ ਚੀਜ਼ ਨੂੰ ਆਪਾਂ ਗਾਂਹ ਨੂੰ ਵਧਾਈਏ। ਦੂਸਰਾ ਨੰਬਰ ਇਹ ਆ ਕਿ ਇਹਨੂੰ ਹੋਰ ਵੀ ਸਾਥ ਔਰ ਸਹਿਯੋਗ ਦੀ ਲੋੜ ਆ। ਜਿਵੇਂ ਕਿ ਆਪਣੇ ਹੁਣ ਪਿੰਡ ਦੇ ਵਿੱਚ ਕਈ NRI ਪਰਿਵਾਰ ਆ, ਉਹਨਾਂ ਨੂੰ ਆਪਾਂ ਦੱਸ ਸਕਦੇ ਆ ਕਿ ਇਹ ਸੰਸਥਾ ਕਿਸ ਢੰਗ ਨਾਲ ਚੱਲ ਰਹੀ ਆ, ਕਿਵੇਂ ਕੰਮ ਕਰ ਰਹੀ ਆ। ਆਪਾਂ ਨੂੰ ਇਹ ਹੈ ਕਿ ਇੱਥੋਂ ਦੇ ਵੀ ਆਪਾਂ ਭਲੂਰ ਦੇ ਵੀ ਵਿੱਚੋਂ ਜਿਹੜੇ ਆਪਣੇ NRI ਆ ਜਾਂ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਆ, ਆਪਾਂ ਉਹ ਦਾਨ ਕਰਦੇ ਆ, ਪਰ ਉਹਨਾਂ ਦਾ ਕਈ ਕਈ ਵਾਰੀ ਦਾਨ ਦਾ ਪੈਸਾ ਸਹੀ ਥਾਵਾਂ ਤੇ ਨਹੀਂ ਜਾਂਦਾ ਗਾ। ਸਿਰਫ ਐਵਰੀ ਡੇ $1 ਰੋਜ਼ ਦਾ ਦੇਣਾ ਵਾ, 365 ਦਿਨ ਆ ਤੇ $365 ਦੇਣੇ ਆ, ਡੋਨੇਟ ਕਰਨੇ ਆ ਸਿਰਫ ਹੀ ਸਾਲ ਦੇ ਵਿੱਚ। ਸਭ ਤੋਂ ਵੱਡਾ ਸਾਥ ਤੁਹਾਡਾ ਚਾਹੀਦਾ ਤਾਂ ਕਿ ਤੁਸੀਂ ਇੱਥੋਂ ਦੇ ਲੋਕਾਂ ਨੂੰ, ਜਿਹੜੇ ਆਪਣੇ ਇੱਥੋਂ ਦੇ ਪਿੰਡ ਦੇ ਆ, ਆਪਾਂ ਉਹਨਾਂ ਨੂੰ ਕਰ ਸਕੀਏ, ਸਮਝਾ ਸਕੀਏ ਕਿ ਭਾਈ ਆਹ ਸੰਸਥਾ ਅਸੀਂ ਚਲਾ ਰਹੇ ਹਾਂ, ਉਸ ਸੰਸਥਾ ਦੀ ਅਸੀਂ ਟੀਮ ਆ ਤੇ ਤੁਸੀਂ ਇਸ ਹਿਸਾਬ ਨਾਲ ਉਸ ਸੰਸਥਾ ਦੇ ਵਿੱਚ ਤੁਸੀਂ ਡੋਨੇਟ ਕਰ ਸਕਦੇ ਆ, ਕਿਉਂਕਿ ਉਹਦਾ ਸਪੈਸ਼ਲ ਇੱਕ ਟਰੱਸਟ ਬਣਿਆ ਹੋਇਆ ਵਾ, ਉਹਦੇ ਰਾਹੀਂ ਹੀ ਇਹਨੇ ਚੱਲਣਾ ਵਾ। ਔਰ ਜਿਹੜਾ ਆਸਟ੍ਰੇਲੀਆ ਦੇ ਵਿੱਚ ਟਰੱਸਟ ਬਣਾਇਆ ਹੋਇਆ, ਕੁਛ ਲੋਕਾਂ ਦੀਆਂ ਆਪਣਿਆਂ ਦੀਆਂ ਸ਼ੰਕਾਵਾਂ ਵਾ ਕਿ ਆਖਰਕਾਰ ਇਹ ਜੇਕਰ ਇਹ ਪੈਸਾ ਜਾਊਗਾ ਤਾਂ ਕਿੱਥੇ ਜਾਊਗਾ, ਜੇਕਰ ਜਾਊਗਾ ਤਾਂ ਉਦੋਂ ਬਾਅਦ 'ਚ ਕਿਹੜੇ ਢੰਗ ਨਾਲ ਇਹ ਲੱਗੂਗਾ। ਕੋਈ ਇਹਦੇ ਵਿੱਚ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਕੋਈ ਹੇਰ ਫੇਰ ਵਾਲੀ ਗੱਲ ਤਾਂ ਨਹੀਂ ਹੁੰਦੀ ਕਿ ਅਗਲੇ ਦਾ ਕੋਈ ਲੋਕਾਂ ਦਾ ਪੈਸਾ ਲੱਗਿਆ ਹੋਇਆ ਕਿਤੇ ਕੋਈ ਗਲਤ ਯੂਜ਼ ਤਾਂ ਨਹੀਂ ਹੋ ਰਿਹਾ ਗਾ, ਕਿ ਕਿਸ ਤਰੀਕੇ ਨਾਲ ਇਹ ਟਰੱਸਟ ਚਲਾਇਆ ਜਾ ਰਿਹਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਇਹਦਾ ਮੁੱਢ ਬੰਨਿਆ ਗਿਆ ਵਾ, ਉਹ ਕਿਸ ਢੰਗ ਨਾਲ ਉੱਥੇ ਚੱਲ ਰਿਹਾ। ਪਰ ਜਿਹੜਾ ਇਹ ਆਪਾਂ ਅੱਜ ਕੰਮ ਫੜਿਆ ਹੋਇਆ ਵਾ ਇਸ ਸੰਸਥਾ ਨੂੰ ਚਲਾਉਣ ਦੀ ਖਾਤਰ ਫ੍ਰੀ ਕੋਸਟ ਚੱਲ ਰਹੀ ਆ, ਮੈਂ ਕਹਿੰਦਾ ਇਦੋਂ ਵੱਡਾ, ਸਭ ਤੋਂ ਵੱਡਾ ਇਹ ਦਾਨ, ਵਿੱਦਿਆ ਦਾ ਦਾਨ ਮਹਾਂਦਾਨ ਆ। ਇਦੋਂ ਉੱਤੇ ਹੋਰ ਕੋਈ ਦਾਨ ਮੇਰੀ ਨਿਗਾਹ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਹੋ ਨਹੀਂ ਸਕਦਾ, ਕਿਉਂਕਿ ਗਰੀਬ ਨੂੰ ਤਾਂ ਇੱਕ ਵਾਰੀ ਆਪਾਂ ਪੈਸੇ ਦੇ ਕੇ ਉਹਨੂੰ ਉਹਦਾ ਸਾਥ ਛੱਡ ਦਾਂਗੇ, ਦੇ ਦਾਂਗੇ ਇੱਕ ਵਾਰੀ, ਪਰ ਜੇਕਰ ਵਿੱਦਿਆ ਕਿਸੇ ਨੂੰ ਦੇਤੀ ਨਾ ਤੇ ਉਹਦੀ ਸਾਰੀ ਜ਼ਿੰਦਗੀ ਹੀ ਸੁਧਰ ਜਾਣੀ ਆ। ਸੋ ਆਪਾਂ ਨੂੰ ਇਸ ਸੰਸਥਾ ਨੂੰ ਵੱਡੇ ਲੈਵਲ ਤੇ ਵਧੀਆ ਢੰਗ ਨਾਲ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਚਲਾਉਣ ਦੀ ਲੋੜ ਆ ਤੇ ਆਪਾਂ ਚਲਾਈਏ। ਸੋ ਬਹੁਤਾ ਟਾਈਮ ਨਹੀਂ ਲੈਂਦਾ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਬਹੁਤ ਹੀ ਜ਼ਿਆਦਾ ਅੱਜ ਬਿਜ਼ੀ ਟਾਈਮ ਦੇ ਵਿੱਚੋਂ ਤੁਸੀਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਦੂਸਰਾ ਨੰਬਰ ਮੈਂ ਸਰਕਾਰ ਏ ਖਾਲਸਾ ਇੰਟਰਨੈਸ਼ਨਲ ਟਰੱਸਟ ਦਾ ਫੇਰ ਧੰਨਵਾਦ ਕਰਦਾ, ਜਿਨ੍ਹਾਂ ਨੇ ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਸਾਨੂੰ ਪ੍ਰਸ਼ਾਦ ਇੱਥੇ ਪ੍ਰੋਵਾਈਡ ਕਰਵਾਇਆ, ਪ੍ਰਸ਼ਾਦ ਭੇਜਿਆ ਵਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।